Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵੀਡੀਓ B.Ed fourth ਸੈਮ ਦੇ ਸਟੂਡੈਂਟਸ ਲਈ। ਪੇਪਰ ਕਰ ਰਹੇ ਸੀ ਦਾ ਸਕੂਲ ਲਾਇਬ੍ਰੇਰੀ ਔਰ Unit one ਕਰ ਰਹੇ ਸੀ। Unit one ਦੇ ਅਸੀਂ ਜਿਹੜਾ ਆ A ਔਰ B part ਕਰ ਲਿਆ ਤੇ ਹੁਣ ਅਸੀਂ ਜਿਹੜਾ ਦਾ C part ਰਹਿ ਗਿਆ ਸੀ, ਆਪਾਂ ਨੂੰ C part ਨੂੰ ਜਿਹੜਾ ਕਰਾਂਗੇ, ਠੀਕ ਹੈ। ਯੂਨਿਟ ਜਿਹੜਾ ਇਹ ਵਨ ਚੱਲ ਰਿਹਾ ਆ, ਲਾਸਟ ਕੁਐਸਚਨ ਆ Unit one ਦਾ। ਸੋ Unit one ਦਾ ਜਿਹੜਾ ਆ C part, Five Laws of Library Science and their implications, ਠੀਕ ਹੈ। ਲਾਇਬ੍ਰੇਰੀ ਵਿਗਿਆਨ ਦੇ ਪੰਜ ਕਾਨੂੰਨ, ਉਹਨਾਂ ਦੇ ਜਿਹੜੇ ਆ ਪ੍ਰਭਾਵ ਜਾਂ ਅਰਥ, ਠੀਕ ਹੈ। ਸੋ ਜਿਹੜੇ ਆ ਪੰਜ ਜਿਹੜੇ ਲਾਇਬ੍ਰੇਰੀ ਦੇ ਲਈ ਪੰਜ ਜਿਹੜੇ ਆ ਕਾਨੂੰਨ ਬਣਾਏ ਗਏ ਆ ਤੇ ਉਹਨਾਂ ਦੀਆਂ ਇੰਪਲੀਕੇਸ਼ਨਸ ਦੇਖਣੇ ਆ ਵੀ ਉਹਨਾਂ ਨੂੰ ਕਿਵੇਂ ਜਿਹੜਾ ਆ ਇੰਪਲੀਮੈਂਟ ਕੀਤਾ ਜਾ ਸਕਦਾ ਆ। ਸੋ ਪਹਿਲਾਂ ਇੰਟਰੋਡਕਸ਼ਨ ਕਰਾਂਗੇ ਅਸੀਂ, ਠੀਕ ਹੈ। ਸੋ ਪਹਿਲਾਂ ਇੰਟਰੋਡਕਸ਼ਨ ਕਰ ਲੈਂਦੇ ਆ। ਸਿੱਖਿਆ ਦੇ ਖੇਤਰ ਵਿੱਚ ਸਕੂਲ ਲਾਇਬ੍ਰੇਰੀ ਦਾ ਬਹੁਤ ਮਹੱਤਵਪੂਰਨ ਰੋਲ ਹੈ। ਲਾਇਬ੍ਰੇਰੀ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਲਾਇਬ੍ਰੇਰੀਆ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੈ ਕਿਤਾਬਾਂ ਦੀ ਦੁਕਾਨ ਜਾਂ ਇੱਕ ਜਗ੍ਹਾ ਜਿੱਥੇ ਕਿਤਾਬਾਂ ਰੱਖੀਆਂ ਜਾਂਦੀਆਂ ਹਨ, ਠੀਕ ਹੈ। ਸੋ ਲਾਇਬ੍ਰੇਰੀ ਦਾ ਐਜੂਕੇਸ਼ਨ ਦੇ ਜਿਹੜਾ ਆਪਾਂ ਦੇਖੀਏ ਖੇਤਰ ਦੇ ਵਿੱਚ ਤਾਂ ਬਹੁਤ ਰੋਲ ਰਹਿੰਦਾ ਲਾਇਬ੍ਰੇਰੀ ਦਾ, ਠੀਕ ਹੈ। ਔਰ ਇਹ ਲੈਟਿਨ ਲੈਂਗੁਏਜ ਦਾ ਜਿਹੜਾ ਵਰਡ ਆ ਲਾਇਬ੍ਰੇਰੀ ਆ, ਉਹ ਤੋਂ ਲਿਆ ਗਿਆ ਆ ਸ਼ਬਦ ਇਹ, ਜਿਸ ਤੋਂ ਨਿਕਲਿਆ ਸੀਗਾ ਲਾਇਬ੍ਰੇਰੀ, ਠੀਕ ਹੈ। ਇਹਦਾ ਅਰਥ ਕੀ ਹੈ ਕਿ ਦੁਕਾਨਾਂ, ਕਿਤਾਬਾਂ ਦੀ ਦੁਕਾਨ ਜਾਂ ਇੱਕ ਜਗ੍ਹਾ ਜਿੱਥੇ ਕਿਤਾਬਾਂ ਰੱਖੀਆਂ ਜਾਂਦੀਆਂ ਆ, ਠੀਕ ਹੈ। ਪਹਿਲਾਂ ਲਾਇਬ੍ਰੇਰੀਆਂ ਨੂੰ ਸਿਰਫ ਇੱਕ ਰਖਵਾਲਾ ਮੰਨਿਆ ਜਾਂਦਾ ਸੀ ਜੋ ਕਿ ਕਿਤਾਬਾਂ ਦੀ ਸੰਭਾਲ ਕਰਦਾ ਹੈ, ਪਰ ਕਿਤਾਬਾਂ ਪੜ੍ਹਨ ਨੂੰ ਉਤਸ਼ਾਹਿਤ ਨਹੀਂ ਕਰਦਾ, ਠੀਕ ਹੈ। ਪਹਿਲਾਂ ਜਿਹੜੀ ਪਹਿਲਾਂ ਸੋਚ ਹੁੰਦੀ ਸੀ ਲਾਇਬ੍ਰੇਰੀਆਂ ਦੇ ਬਾਰੇ ਪਹਿਲੇ ਸਮਿਆਂ ਦੇ ਵਿੱਚ, ਉਹ ਕੀ ਹੁੰਦੀ ਸੀਗੀ ਕਿ ਸਿਰਫ ਇਹ ਲਾਇਬ੍ਰੇਰੀਆਂ ਕੀ ਕਿਉਂ ਬਣੀਆਂ, ਕਿਤਾਬਾਂ ਨੂੰ ਸੰਭਾਲਣ ਦੇ ਲਈ ਆ, ਤੇ ਪਰ ਉਹ ਪੜ੍ਹਨ ਦੇ ਨੂੰ ਉਤਸ਼ਾਹਿਤ ਜਿਹੜਾ ਸੀ ਨਹੀਂ ਕਰਦੀਆਂ ਸੀਗੀਆਂ, ਠੀਕ ਹੈ। ਪਰ ਹੁਣ ਆਧੁਨਿਕ ਲਾਇਬ੍ਰੇਰੀ ਨੂੰ ਇੱਕ ਜਿਹੜਾ ਸੇਵਾ ਸੰਸਥਾ ਮੰਨਿਆ ਜਾਂਦਾ ਹੈ, ਜਿਸ ਦਾ ਉਦੇਸ਼ ਹੈ ਉਪਭੋਗਤਾਵਾਂ ਨੂੰ ਲਾਇਬ੍ਰੇਰੀ ਦੇ ਸਰੋਤਾਂ, ਭਾਵ ਜਿਹੜੀ ਪੜ੍ਹਨ ਸਮੱਗਰੀ ਆ, ਅਤੇ ਸੇਵਾਵਾਂ ਦਾ ਵੱਧ ਤੋਂ ਵੱਧ ਪ੍ਰਯੋਗ ਕਰਨ ਯੋਗ ਬਣਾਉਣਾ ਹੈ। ਲਾਇਬ੍ਰੇਰੀ ਦਾ ਉਦੇਸ਼ ਇਹ ਵੀ ਹੈ ਕਿ ਪਾਠਕਾਂ ਜਾਂ ਵਿਦਿਆਰਥੀ ਇਸ ਨੂੰ ਸੰਭਾਲਣ ਦੀ ਬਜਾਏ ਇਸ ਦਾ ਵੱਧ ਤੋਂ ਵੱਧ ਜਿਹੜਾ ਇਸਤੇਮਾਲ ਕਰਨ, ਠੀਕ ਹੈ। ਲਾਇਬ੍ਰੇਰੀ ਨੂੰ ਜਿਹੜਾ ਆ ਸੰਭਾਲਣਾ ਨਹੀਂ ਆ, ਉੱਥੇ ਕਿਤਾਬਾਂ ਨੂੰ ਕੀ ਕਰਨਾ ਦਾ ਵੱਧ ਤੋਂ ਵੱਧ ਯੂਜ਼ ਕਰਨਾ। ਜਿਹੜੀਆਂ ਉੱਥੇ ਕਿਤਾਬਾਂ ਆ, ਮੈਗਜ਼ੀਨਸ ਆ, ਰਸਾਲੇ ਆ, ਸਾਰਿਆਂ ਨੂੰ ਕੀ ਆ ਪੜ੍ਹਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਆ। ਵਿਦਿਆਰਥੀਆਂ ਦੇ ਲਈ ਲਾਇਬ੍ਰੇਰੀ ਗਿਆਨ ਦਾ ਭੰਡਾਰ ਹੈ, ਠੀਕ ਹੈ। ਸੋਰਸ ਆਫ ਜਿਹੜਾ ਇਹ ਨੌਲੇਜ ਆ, ਗਿਆਨ ਦਾ ਭੰਡਾਰ ਆ। ਸੋ ਇਹ ਪਾਠਕਾਂ ਦੇ ਲਈ ਗਿਆਨ ਅਤੇ ਬੁੱਧੀ ਨੂੰ ਇਕੱਠਾ ਕਰਨ ਦੇ ਲਈ ਇੱਕ ਵਰਕਸ਼ਾਪ ਹੈ, ਠੀਕ ਹੈ, ਜਿੱਥੇ ਕੀ ਕਰਦੀ ਹੈ ਗਿਆਨ ਜਿਹੜਾ ਸਾਨੂੰ ਲਾਇਬ੍ਰੇਰੀ ਦੇ ਵਿੱਚੋਂ ਮਿਲਦਾ ਆ, ਠੀਕ ਹੈ, ਔਰ ਬੁੱਧੀ ਦੇ ਵਿੱਚ ਅਸੀਂ ਇਹ ਚੀਜ਼ਾਂ ਨੂੰ ਜਿਹੜਾ ਕੀ ਆ ਇਕੱਠਾ ਕਰਦੇ ਹਾਂ ਔਰ ਇਹਨੂੰ ਜਿਹੜਾ ਆ ਬੁੱਧੀ ਹੀ ਅੱਗੇ ਜਾ ਕੇ ਇਹਨੂੰ ਜਿਹੜਾ ਆ ਵਰਤਦੀ ਆ ਇਸ ਗਿਆਨ ਨੂੰ। ਲਾਇਬ੍ਰੇਰੀ ਪਾਠਕਾਂ ਨੂੰ ਗਿਆਨ ਪ੍ਰਾਪਤ ਕਰਵਾਉਂਦਾ ਹੈ। ਗਿਆਨ ਸੱਭਿਅਤਾ ਦੁਆਰਾ ਦਿੱਤੀ ਜਾਣਕਾਰੀ ਦਾ ਜੋੜ ਹੈ। ਠੀਕ ਹੈ, ਗਿਆਨ ਕੀ ਹੁੰਦਾ ਆ ਕਿ ਜਿਹੜੀ ਇੱਕ ਸੱਭਿਅਤਾ, ਜਿਹੜੀ ਸਾਡੀ ਸੱਭਿਅਤਾ ਆ ਹਨਾ, ਉਹਨੇ ਜੋ ਵੀ ਸਾਨੂੰ ਜਾਣਕਾਰੀ ਦਿੱਤੀ, ਆਪਣੇ ਐਕਸਪੀਰੀਅੰਸ ਜਿਹੜੇ ਦਿੱਤੇ, ਉਹ ਸਾਰੇ ਦਾ ਅਸੀਂ ਕੀ ਕਵਾਂਗੇ? ਜੋੜ ਆ। ਗਿਆਨ ਨੂੰ ਪੱਕਾ ਵਿਸ਼ਵਾਸ ਕਿਹਾ ਜਾ ਸਕਦਾ ਹੈ ਜੋ ਲਾਇਬ੍ਰੇਰੀ ਰਾਹੀਂ ਹਾਸਲ ਹੁੰਦਾ ਹੈ। ਠੀਕ ਹੈ, ਇੱਕ ਪੱਕਾ ਗਿਆਨ ਆ, ਠੀਕ ਹੈ, ਔਰ ਪੱਕਾ ਗਿਆਨ ਆ ਜਿਹੜਾ ਸਾਨੂੰ ਕਿੱਥੋਂ? ਲਾਇਬ੍ਰੇਰੀ ਦੇ ਵਿੱਚੋਂ ਹਾਸਲ ਹੁੰਦਾ ਹੈ। ਦਾਰਸ਼ਨਿਕ ਨੇ ਗਿਆਨ ਦੇ ਲਈ ਵੱਖ-ਵੱਖ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਿਵੇਂ ਸਮਝ, ਬੁੱਧੀ, ਵਿਗਿਆਨ, ਸਿੱਖਣਾ। ਇਹ ਉਹ ਗਿਆਨ ਹੈ ਜੋ ਅਸੀਂ ਲਾਇਬ੍ਰੇਰੀ ਤੋਂ ਇਕੱਠਾ ਕਰਦੇ ਹਾਂ। ਇਸ ਦੇ ਲਈ ਲਾਇਬ੍ਰੇਰੀ ਗਿਆਨ ਦਾ ਭੰਡਾਰ ਹੈ, ਨਾ ਕਿ ਕਿਤਾਬਾਂ ਦਾ। ਠੀਕ ਹੈ, ਤਾਂ ਲਾਇਬ੍ਰੇਰੀ ਨੂੰ ਅਸੀਂ ਕੀ ਕਹਾਂਗੇ? ਗਿਆਨ ਦਾ ਭੰਡਾਰ, ਨਾ ਕਿ ਇਕੱਲੀਆਂ ਕਿਤਾਬਾਂ ਦਾ। ਠੀਕ ਹੈ, ਲਾਇਬ੍ਰੇਰੀ ਸਿਰਫ ਸਿੱਖਿਆ ਦੇ ਪ੍ਰਸਾਰ ਦੇ ਲਈ ਇੱਕ ਜਗ੍ਹਾ ਹੈ ਜਿੱਥੇ ਬੱਚਿਆਂ ਦਾ ਸਮਾਜਿਕ, ਮਾਨਸਿਕ, ਸੱਭਿਆਚਾਰਕ ਵਿਕਾਸ ਹੁੰਦਾ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਪੂਰੇ ਭਾਈਚਾਰੇ ਦੀ ਕਿਸਮਤ ਲਿਖੀ ਜਾਂਦੀ ਹੈ। ਠੀਕ ਹੈ, ਤੇ ਲਾਇਬ੍ਰੇਰੀ ਕੀ ਆ? ਇੱਕ ਜਗ੍ਹਾ ਆ ਜਿੱਥੇ ਕੀ ਹੁੰਦਾ? ਬੱਚਿਆਂ ਦਾ ਸਮਾਜਿਕ, ਮਾਨਸਿਕ ਤੇ ਸੱਭਿਆਚਾਰਕ ਵਿਕਾਸ। ਠੀਕ ਹੈ, ਸੋ ਕਿਉਂਕਿ ਇੱਥੇ ਇੱਦਾਂ ਦੀਆਂ ਕਿਤਾਬਾਂ ਬੱਚੇ ਪੜ੍ਹਦੇ ਜਿੱਥੋਂ ਉਹਨਾਂ ਨੂੰ ਇਹ ਜਿਹੜਾ ਆ ਸਮਾਜ ਬਾਰੇ, ਉਹਨਾਂ ਦੀ ਮਾਨਸਿਕਤਾ ਨੂੰ ਔਰ ਸੱਭਿਆਚਾਰ ਨੂੰ, ਠੀਕ ਹੈ, ਸਾਰਿਆਂ ਨੂੰ ਡਿਵੈਲਪ ਕਰਦੀਆਂ ਆ। ਹੁਣ ਇਹਦੀ ਡੈਫੀਨੇਸ਼ਨ ਦੇਖ ਲੈਂਦੇ ਹਾਂ। ਆਕਸਫੋਰਡ ਡਿਕਸ਼ਨਰੀ ਦੇ ਅਨੁਸਾਰ ਲਾਇਬ੍ਰੇਰੀ ਇੱਕ ਅਜਿਹੀ ਜਗ੍ਹਾ ਹੈ ਜੋ ਪੜ੍ਹਨ, ਅਧਿਐਨ ਕਰਨ ਦੇ ਲਈ, ਕਿਤਾਬਾਂ ਰੱਖਣ ਦੇ ਲਈ ਵੱਖਰੀ ਰੱਖੀ ਜਾਂਦੀ ਹੈ। ਆਕਸਫੋਰਡ ਰੈਫਰੈਂਸ ਡਿਕਸ਼ਨਰੀ ਦੇ ਅਨੁਸਾਰ ਲਾਇਬ੍ਰੇਰੀ ਇੱਕ ਇਮਾਰਤ ਜਾਂ ਕਮਰਾ ਹੈ ਜਿਸ ਵਿੱਚ ਜਨਤਾ ਜਾਂ ਕਿਸੇ ਸੰਸਥਾ ਦੇ ਮੈਂਬਰਾਂ ਦੁਆਰਾ ਵਰਤੋਂ ਲਈ ਕਿਤਾਬਾਂ ਅਤੇ ਰਸਾਲਿਆਂ ਦਾ ਸੰਗ੍ਰਹਿ ਹੁੰਦਾ ਹੈ। ਠੀਕ ਹੈ, ਸੋ ਇਹ ਡੈਫੀਨੇਸ਼ਨ ਸੀ। ਹੁਣ ਅਸੀਂ ਆਉਂਦੇ ਹਾਂ ਕੁਐਸਚਨ ਦੇ ਉੱਪਰ। Five laws of library science and their implications. First law ਕੀ ਆ ਲਾਇਬ੍ਰੇਰੀ ਦਾ? ਠੀਕ ਹੈ, ਫਰਸਟ ਲਾਅ, ਪਹਿਲਾਂ ਪੰਜ ਦੇ ਪੰਜ ਲਾਅ ਤੁਹਾਨੂੰ ਮੈਂ ਇੱਕ ਵਾਰ ਦਿਖਾ ਦਿੰਦੀ ਹਾਂ। ਠੀਕ ਹੈ, ਪੰਜ ਜਿਹੜੇ ਲਾਇਬ੍ਰੇਰੀ ਦੇ ਲਾਅ ਆ। ਸੋ ਆ ਦੇਖੋ, ਇਹ ਜਿਹੜੇ ਫਾਈਵ ਲਾਅ ਆ। Book are for use. ਠੀਕ ਹੈ, ਕਿਤਾਬਾਂ ਕਾਹਦੇ ਲਈ ਆ? ਵਰਤੋਂ ਦੇ ਲਈ ਆ। Every reader has his her book. ਠੀਕ ਹੈ, ਥਰਡ ਲਾਅ ਆ, every book has its reader. ਔਰ ਫੋਰਥ ਆ, save the time of the reader. And five law ਜਿਹੜਾ ਆ ਉਹ ਹੈਗਾ, a library is a growing organism. ਠੀਕ ਹੈ, ਕੀ ਹੈ ਕਿ ਲਾਇਬ੍ਰੇਰੀ ਕੀ ਆ? ਇੱਕ ਵਧਦਾ ਹੋਇਆ ਜੀਵ ਕਿਹਾ ਗਿਆ ਇਹਨੂੰ। ਸੋ ਫਸਟ ਜਿਹੜਾ ਲਾਅ ਪਹਿਲਾਂ ਦੇਖਾਂਗੇ, ਫਸਟ ਲਾਅ ਕੀ ਆ? ਫਸਟ ਲਾਇਬ੍ਰੇਰੀ ਦੇ ਲਈ ਜਿਹੜੇ ਪਹਿਲਾ ਕਾਨੂੰਨ ਆ ਉਹ ਹੈਗਾ ਆ, ਬੁੱਕਸ ਆਰ ਫॉर ਯੂਜ਼, ਕਿਤਾਬਾਂ ਵਰਤੋਂ ਦੇ ਲਈ ਹਨ। ਇੰਪਲੀਕੇਸ਼ਨਸ, ਠੀਕ ਹੈ, ਜਿਹੜੇ ਰੰਗਨਾਥਨ ਜੀ ਹੋਏ ਨੇ, ਉਹਨਾਂ ਨੇ ਜੋ ਸੁਝਾਅ ਦਿੱਤੇ ਆ, ਠੀਕ ਹੈ, ਸੋ ਲਾਇਬ੍ਰੇਰੀ ਦੇ ਲਈ ਕਿ ਇਸ ਲਾਅ ਨੂੰ ਜਿਹੜਾ ਆ ਇਸ ਲਾਅ ਨੂੰ ਜਿਹੜਾ ਜਿਹੜਾ ਕਾਨੂੰਨ ਬਣਾਇਆ ਗਿਆ ਆ, ਇਹਨੂੰ ਫੁੱਲਫਿਲ ਕਰਨ ਦੇ ਲਈ ਉਹਨਾਂ ਨੇ ਕੀ ਦੱਸਿਆ, ਜੋ ਸੁਝਾਅ ਦਿੱਤੇ ਆ, ਉਹ ਇਸ ਪ੍ਰਕਾਰ ਆ। ਲਾਇਬ੍ਰੇਰੀ ਦਾ ਸਥਾਨ, ਠੀਕ ਹੈ। ਉਹਨਾਂ ਨੇ ਹੁਣ ਜਿਹੜਾ ਸੀਗਾ ਲਾਅ, ਦੇਖੋ, ਲਾਅ ਹੈਗਾ ਆ ਕਿਤਾਬਾਂ ਵਰਤੋਂ ਲਈ ਹਨ। ਹੁਣ ਕਿਤਾਬਾਂ ਵਰਤੋਂ ਦੇ ਲਈ ਕੀ ਆ, ਕੀ ਕੀ ਜਿਹੜੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਕਿ ਲਾਇਬ੍ਰੇਰੀ ਦਾ ਸਥਾਨ। ਸੋ ਲਾਇਬ੍ਰੇਰੀ ਦਾ ਜਿਹੜਾ ਸਥਾਨ ਆ, ਠੀਕ ਹੈ, ਉਹ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਹੋਣਾ ਚਾਹੀਦਾ ਆ। ਜੇ ਸਕੂਲ ਲਾਇਬ੍ਰੇਰੀ ਆ ਤਾਂ ਸਕੂਲ ਦੇ ਉਸ ਦਾਇਰੇ 'ਚ ਹੋਣੀ ਚਾਹੀਦੀ ਜਿੱਥੇ ਸਟੂਡੈਂਟ ਈਜ਼ਲੀ ਪਹੁੰਚ ਜਾਣ, ਠੀਕ ਹੈ। ਜੇ ਉਹ ਪਬਲਿਕ ਲਾਇਬ੍ਰੇਰੀ ਆ ਤੇ ਪਬਲਿਕ ਲਾਇਬ੍ਰੇਰੀ ਜਿਹੜੀ ਆ ਉਹ ਕਿੱਥੇ ਹੋਣੀ ਚਾਹੀਦੀ ਹੈ? ਲੋਕਾਂ ਦੇ ਜਿੱਥੇ ਲੋਕ ਰਹਿ ਰਹੇ ਆ, ਜਿਸ ਸਿਟੀ ਦੇ ਵਿੱਚ, ਸਾਰੇ ਲੋਕਾਂ ਨੂੰ ਜਿਹੜੀ ਸੈਂਟਰ 'ਚ ਪੈਣੀ ਚਾਹੀਦੀ, ਜਿਹੜੇ ਈਜ਼ਲੀ ਉੱਥੇ ਤੱਕ ਅਪਰੋਚ ਕਰ ਸਕਣ। ਅਗਰ ਲੋਕ ਲਾਇਬ੍ਰੇਰੀ ਜਾਣਗੇ ਤਾਂ ਹੀ ਉੱਥੇ ਜਿਹੜੀ ਕਿਤਾਬਾਂ ਦੀ ਵਰਤੋਂ ਹੋ ਸਕਦੀ ਆ। ਪਹੁੰਚ ਸਿਸਟਮ, ਠੀਕ ਹੈ, ਪਹੁੰਚ ਸਿਸਟਮ ਕਿੱਦਾਂ ਦਾ ਹੋਣਾ ਚਾਹੀਦਾ ਹੈ ਕਿ ਇਹ ਓਪਨ ਹੋਣੀ ਚਾਹੀਦੀ ਹੈ ਸਾਰਿਆਂ ਦੇ ਲਈ, ਜਿਹੜੀ ਇਹਦੀ ਪਹੁੰਚ ਜਿਹੜੀ ਹੈ ਆਸਾਨ ਆਸਾਨ ਹੋਣੀ ਚਾਹੀਦੀ ਹੈ, ਠੀਕ ਹੈ। ਸੋ ਇਹਦੇ ਲਈ ਜਿਹੜਾ ਸਿਸਟਮ ਉਹਨਾਂ ਨੂੰ ਰੱਖਣਾ ਚਾਹੀਦਾ, ਇੱਕ ਖੁੱਲ੍ਹਾ ਸਿਸਟਮ ਜਿਹੜਾ ਰੱਖਣਾ ਚਾਹੀਦਾ ਜਿੱਥੇ ਲੋਕ ਆ ਕੇ ਈਜ਼ਲੀ ਕਿਤਾਬਾਂ ਪੜ੍ਹ ਸਕਣ। ਲਾਇਬ੍ਰੇਰੀ ਦੇ ਘੰਟੇ, ਠੀਕ ਹੈ। ਸੋ ਲਾਇਬ੍ਰੇਰੀ ਜਿਹੜੀ ਵੱਧ ਤੋਂ ਵੱਧ ਸਮਾਂ ਜਿਹੜੀ ਹੈ ਖੁੱਲ੍ਹੀ ਰਹਿਣੀ ਚਾਹੀਦੀ ਹੈ ਤਾਂ ਜੋ ਲੋਕ ਇਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਕਿਤਾਬਾਂ ਦੀ ਚੋਣ, ਕਿਤਾਬਾਂ ਦੀ ਚੋਣ ਜਿਹੜੀ ਆ, ਬੁੱਕ ਸਿਲੈਕਸ਼ਨ ਜਿਹੜੀ ਆ, ਉਹਦੇ ਵਿੱਚ ਸਟਾਫ ਨੂੰ ਜਿਹੜੀ ਆ ਆਮ ਲੋਕਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਆ। ਜਿਹੜਾ ਲਾਇਬ੍ਰੇਰੀ ਨਾ ਔਰ ਲਾਇਬ੍ਰੇਰੀ ਦਾ ਸਟਾਫ ਆ, ਅਗਰ ਭਾਵੇਂ ਵਿਦਿਆਰਥੀ ਆ ਚਾਹੇ ਪਾਠਕ ਆ, ਠੀਕ ਹੈ, ਸੋ ਉਹਨੂੰ ਜਿਹੜਾ ਆ ਉਹਨਾਂ ਦੀ ਚੋਣ ਦੇ ਵਿੱਚ ਹੈਲਪ ਕਰਨੀ ਚਾਹੀਦੀ ਹੈ। ਲਾ ਜਿਹੜੀ ਲਾਇਬ੍ਰੇਰੀ ਦੇ ਬੁੱਕਸ ਦੇ ਲਈ ਜਿਹੜਾ ਚੋਣ ਦੇ ਲਈ ਵਧੀਆ ਅਰੇਂਜਮੈਂਟ ਜਿਹੜੇ ਆ ਕਰਨੇ ਚਾਹੀਦੇ ਆ ਤਾਂ ਜੋ ਪੜ੍ਹਨ ਵਾਲੇ ਦਾ ਜਿਹੜਾ ਸਮਾਂ ਆ ਉਹ ਖਰਾਬ ਨਾ ਹੋਵੇ। ਕਿਤਾਬਾਂ ਦੀ ਵਿਵਸਥਾ, ਠੀਕ ਹੈ, ਅਰੇਂਜਮੈਂਟ ਆਫ ਬੁੱਕਸ, ਅਰੇਂਜਮੈਂਟ ਜਿਹੜਾ ਬੁੱਕਸ ਦਾ ਵਧੀਆ ਹੋਣਾ ਚਾਹੀਦਾ, ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਸ਼ੈਲਫ ਦੇ ਉੱਪਰ ਰੱਖਣਾ ਚਾਹੀਦਾ ਆ ਜਿੱਥੋਂ ਲੋਕ ਇਹਨਾਂ ਨੂੰ ਈਜ਼ਲੀ ਜਿਹੜਾ ਆ ਪ੍ਰਾਪਤ ਕਰ ਸਕਣ, ਤਾਂ ਹੀ ਜਿਹੜਾ ਪਹਿਲਾ ਲਾਅ ਆ ਕਿਤਾਬਾਂ ਦੀ ਵਰਤੋਂ, ਠੀਕ ਹੈ, ਫਿਰ ਹੀ ਉਹ ਹੋ ਸਕਦੀ ਆ। ਰੱਖ ਰਖਾਅ, ਠੀਕ ਹੈ, ਸੋ ਜਿਹੜਾ ਰੱਖ ਰਖਾਅ ਆ ਕਿਤਾਬਾਂ ਦਾ, ਚਾਹੇ ਉਹ ਜਿਹੜਾ ਇਹਨਾਂ ਦੇ ਕਲੀਨਅਪ ਨਾਲ ਰਿਲੇਟਡ ਆ, ਹੈ ਨਾ, ਸਾਫ਼ ਸਫਾਈ ਦੇ ਨਾਲ ਰਿਲੇਟਡ ਆ, ਉਹ ਵਧੀਆ ਤਰੀਕੇ ਦੇ ਨਾਲ ਜਿਹੜਾ ਮੇਨਟੇਨ ਕਰਨਾ ਚਾਹੀਦਾ ਆ। ਇਹ ਨਹੀਂ ਹੋਣਾ ਚਾਹੀਦਾ ਕਿ ਕਿਤਾਬਾਂ ਦੇ ਉੱਤੇ ਬਹੁਤ ਸਾਰੀ ਧੂੜ ਜੰਮੀ ਆ, ਠੀਕ ਹੈ, ਔਰ ਕਿਤਾਬਾਂ ਦੇ ਉੱਪਰ ਜੰਮੀ ਹੋਈ ਧੂੜ ਕਿਤਾਬਾਂ ਦੀ ਜਿਹੜੀ ਆ ਮਿਆਦ ਨੂੰ, ਉਹਨਾਂ ਦੀ ਜਿਹੜੀ ਵੈਲਿਡਿਟੀ ਨੂੰ ਘਟਾਉਂਦੀ ਹੈ। ਇਸ ਦੇ ਲਈ ਜਿਹੜਾ ਇਹਨਾਂ ਦਾ ਰੱਖ ਰਖਾਅ ਵਧੀਆ ਤਰੀਕੇ ਦੇ ਨਾਲ ਹੋਣਾ ਚਾਹੀਦਾ ਆ, ਠੀਕ ਹੈ। ਔਰ ਉਸ ਤੋਂ ਬਾਅਦ ਜਿਹੜਾ ਆ ਪਰ ਪ੍ਰਚਾਰ ਜਿਹੜਾ ਹੈ, ਠੀਕ ਹੈ, ਸੋ ਜਿਹੜਾ ਆ ਪ੍ਰਚਾਰ ਲਾਇਬ੍ਰੇਰੀ ਦੇ ਵਿੱਚ ਹੋਣਾ ਚਾਹੀਦਾ। ਜਿਵੇਂ ਕੋਈ ਨਵੀਂ ਬੁੱਕ ਆਈ ਆ, ਹੈ ਨਾ, ਜੋ ਨਵੀਂ ਬੁੱਕ ਆਈ ਆ ਉਹ ਸਾਹਮਣੇ ਜਿਹੜੀ ਡਿਸਪਲੇ 'ਤੇ ਲੱਗੀ ਹੋਣੀ ਚਾਹੀਦੀ ਹੈ ਤਾਂ ਜੋ ਉਹਨੂੰ ਜਿਹੜਾ ਵੱਧ ਤੋਂ ਵੱਧ ਲੋਕ ਜਿਹੜੇ ਆ ਪੜ੍ਹ ਸਕਣ, ਲੋਕਾਂ ਦਾ ਧਿਆਨ ਜਾ ਸਕੇ, ਨਵੀਆਂ ਜਿਹੜੀਆਂ ਆ ਰਹੀਆਂ ਨਵੇਂ ਸੰਪਾਦਨ ਆ ਉਹ ਪਾਠਕਾਂ ਦੇ ਧਿਆਨ ਦੇ ਵਿੱਚ ਜਿਹੜੇ ਆ ਆ ਸਕਣ, ਹੈ ਨਾ। ਅਤੇ ਇਸ ਕਰਕੇ ਜਿਹੜੀਆਂ ਜਾਂ ਫਿਰ ਜਿਹੜੀਆਂ ਕਿਤਾਬਾਂ ਆ, ਹੈ ਨਾ, ਜਿਹੜੀਆਂ ਬਹੁਤ ਵਧੀਆ ਕਿਤਾਬਾਂ ਆ, ਜਿਹੜੀਆਂ ਜ਼ਰੂਰੀ ਆ ਲੋਕਾਂ ਦੇ ਲਈ ਪੜ੍ਹਨੀਆਂ, ਠੀਕ ਹੈ, ਉਹਨਾਂ ਨੂੰ ਜਿਹੜਾ ਡਿਸਪਲੇ ਦੇ ਉੱਤੇ ਵਧੀਆ ਤਰੀਕੇ ਦੇ ਨਾਲ ਲਗਾਉਣਾ ਚਾਹੀਦਾ ਆ। ਫਰਨੀਚਰ ਫਰਨੀਚਰ ਜਿਹੜਾ ਵਧੀਆ ਹੋਣਾ ਚਾਹੀਦਾ ਲਾਇਬ੍ਰੇਰੀ ਦੇ ਵਿੱਚ।
ਇਹੋ ਜਿਹਾ ਫਰਨੀਚਰ ਹੋਣਾ ਚਾਹੀਦਾ ਵੀ ਜਿੱਥੇ ਲੋਕ ਜਿਹੜਾ ਆ ਕੰਫਰਟੇਬਲ ਹੋ ਕੇ ਬੈਠ ਸਕਣ, ਆਰਾਮ ਦੇ ਨਾਲ ਬੈਠ ਸਕਣ ਅਤੇ ਲੰਬਾ ਸਮਾਂ ਜਿਹੜਾ ਉਹ ਆਪਣਾ ਪੜ੍ਹਦੇ ਸਮੇਂ ਜਿਹੜਾ ਆ ਬਤੀਤ ਕਰ ਸਕਣ। ਉਹਨਾਂ ਨੂੰ ਕੋਈ ਵੀ ਜਿਹੜੀ ਥਕਾਵਟ ਨਹੀਂ ਹੋਣੀ ਚਾਹੀਦੀ। ਅਗਰ ਫਰਨੀਚਰ ਵਧੀਆ ਤਰੀਕੇ ਦਾ ਨਹੀਂ ਹੋਵੇਗਾ ਤਾਂ ਲੋਕਾਂ ਨੂੰ ਜਿਹੜੇ ਬੈਠਣ ਦੇ ਵਿੱਚ ਜਿਹੜਾ ਆ ਬੈਠਣ ਦੇ ਵਿੱਚ ਜਿਹੜੀਆਂ ਪ੍ਰੋਬਲਮ ਆ ਸਕਦੀ ਆ। ਸੋ ਫਰਨੀਚਰ ਵਧੀਆ ਤਰੀਕੇ ਦਾ ਹੋਣਾ ਚਾਹੀਦਾ ਆ। ਔਰ ਵੈਸੇ ਵੀ ਜਿਹੜੀ ਸਾਰੀ ਲਾਇਬ੍ਰੇਰੀ ਦੇ ਵਿੱਚ ਭਾਵੇਂ ਕਿਤਾਬਾਂ ਰੱਖਣ ਦੇ ਲਈ ਅਲਮੀਰਾਸ ਆ, ਸਾਰਾ ਕੁਛ ਵਧੀਆ ਤਰੀਕੇ ਦਾ ਹੋਣਾ ਚਾਹੀਦਾ ਤਾਂ ਜੋ ਦੇਖਣ ਨੂੰ ਵੀ ਸੋਹਣਾ ਲੱਗੇ। ਲਾਇਬ੍ਰੇਰੀ ਸਟਾਫ, ਠੀਕ ਹੈ, ਲਾਇਬ੍ਰੇਰੀ ਸਟਾਫ ਦੀ ਗੱਲ ਕਰੀਏ ਤੇ ਜਿਹੜਾ ਲਾਇਬ੍ਰੇਰੀ ਦਾ ਸਟਾਫ ਆ, ਠੀਕ ਹੈ, ਉਹ ਵੀ ਜਿਹੜਾ ਆ ਕੋਆਪਰੇਟਿਵ ਹੋਣਾ ਚਾਹੀਦਾ ਆ। ਬੱਚਿਆਂ ਦੇ ਜਿਹੜਾ ਆ ਬੱਚੇ ਔਰ ਪਾਠਕਾਂ ਦੀਆਂ ਜਿਹੜੀਆਂ ਸਾਰੀਆਂ ਸਹੂਲਤਾਂ ਦਾ ਖਿਆਲ ਰੱਖਣ। ਉਹਨਾਂ ਨੂੰ ਜਦੋਂ ਵੀ ਕੋਈ ਲੋੜ ਕਿਸੇ ਚੀਜ਼ ਦੀ ਆ ਜਾਂ ਕੋਈ ਉਹਨਾਂ ਨੂੰ ਬੁੱਕ ਨਹੀਂ ਮਿਲ ਰਹੀ ਤਾਂ ਉੱਥੇ ਉਹਨਾਂ ਦੀ ਜਿਹੜੀ ਆ ਮਦਦ ਕਰਨ। ਨਾਲ ਦੀ ਨਾਲ ਉਹ ਲਾਇਬ੍ਰੇਰੀ ਦੇ ਜਿਹੜੇ ਸਾਰੇ ਹੀ ਨਿਯਮਾਂ ਨੂੰ ਵਧੀਆ ਤਰੀਕੇ ਦੇ ਨਾਲ ਲਾਗੂ ਕਰਨ ਤਾਂ ਜੋ ਜਿਹੜਾ ਆ ਸਾਰਾ ਕੁਛ ਵਧੀਆ ਜਿਹੜਾ ਆ ਚੱਲ ਸਕੇ, ਲਾਇਬ੍ਰੇਰੀ ਦਾ ਸਾਰਾ ਪ੍ਰਬੰਧ ਵਧੀਆ ਚੱਲ ਸਕੇ। ਤਾਂ ਹੀ ਜਿਹੜਾ ਫਸਟ ਲਾਅ ਸੀਗਾ ਇਹਦਾ, ਕਿਤਾਬਾਂ ਵਰਤੋਂ ਲਈ ਹਨ, ਤਾਂ ਹੀ ਇਹ ਜਿਹੜਾ ਆ ਕੰਮ ਕਰੂਗਾ ਅਗਰ ਇਹ ਸਾਰੀਆਂ ਵਿਵਸਥਾਵਾਂ ਠੀਕ ਹੋਣਗੀਆਂ। ਉਸ ਤੋਂ ਬਾਅਦ ਸੈਕਿੰਡ ਲਾਅ ਆ, Every reader his her book, ਹਰ ਪਾਠਕ ਆਪਣੀ ਕਿਤਾਬ। ਸੋ ਜਿਹੜਾ ਸੈਕਿੰਡ ਲਾਅ ਆ, Every reader has his her book, ਠੀਕ ਹੈ, ਹਰ ਪਾਠਕ ਦੀ ਆਪਣੀ ਕਿਤਾਬ ਹੈ। ਸੋ ਇਹ ਸੈਕਿੰਡ ਜਿਹੜਾ ਲਾਅ ਆ ਲਾਇਬ੍ਰੇਰੀ ਦਾ, ਇਹਦੇ ਅਕੋਰਡਿੰਗ ਕੀ ਆ ਕਿ ਹਰ ਪਾਠਕ ਦਾ ਮਤਲਬ ਉਹਨਾਂ ਨੇ ਉਹਨਾਂ ਨੂੰ ਜਿਹੜਾ ਅਧਿਕਾਰ ਦਿੱਤਾ, ਹੱਕ ਦਿੱਤਾ ਕਿ ਜਿਹੜੀਆਂ ਉੱਥੇ ਕਿਤਾਬਾਂ ਪਈਆਂ ਹਰ ਪਾਠਕ ਦੇ ਲਈ ਆ ਅਤੇ ਹਰ ਪਾਠਕ ਦੀ ਆਪਣੀ ਕਿਤਾਬ ਆ। ਕਿਉਂਕਿ ਇਸ ਤੋਂ ਪਹਿਲਾਂ ਲਾਇਬ੍ਰੇਰੀ ਦੇ ਲਈ ਇਹ ਹੁੰਦਾ ਸੀਗਾ ਕਿ ਸਿਰਫ ਅਮੀਰ ਜਾਂ ਕੁਲੀਨ ਵਰਗ ਦੇ ਲੋਕ ਲਾਇਬ੍ਰੇਰੀ ਵਿੱਚ ਜਾ ਸਕਦੇ ਸੀਗੇ, ਪਰ ਜਿਹੜੀ ਆ ਉਸ ਤੋਂ ਬਾਅਦ ਲਾਇਬ੍ਰੇਰੀ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਆ ਕਿਤਾਬਾਂ ਪੜ੍ਹਨ ਨੂੰ ਉਤਸ਼ਾਹਿਤ ਕਰਨ ਦੇ ਲਈ ਜਿਹੜੇ ਲਾਅ ਬਣਾਏ ਗਏ ਸੀ, ਉਹਦੇ ਵਿੱਚ ਉਹਨਾਂ ਨੇ ਜਿਹੜਾ ਸੈਕਿੰਡ ਲਾਅ ਬਣਾਇਆ ਕਿ ਹਰ ਪਾਠਕ ਦੀ ਆਪਣੀ ਕਿਤਾਬ, ਠੀਕ ਹੈ, ਕਿ ਜਿਹੜੇ ਉੱਥੇ ਕਿਤਾਬਾਂ ਆ ਉਹ ਸਾਰੇ ਪਾਠਕਾਂ ਦੇ ਲਈ ਆ ਅਤੇ ਉਹਨਾਂ ਨੂੰ ਮੁਹੱਈਆ ਹੋਣੀਆਂ ਚਾਹੀਦੀਆਂ ਆ, ਠੀਕ ਹੈ, ਔਰ ਆਮ ਜਨਤਾ ਤੱਕ ਇਹ ਕਿਤਾਬਾਂ ਜਿਹੜੀਆਂ ਪਹੁੰਚਣੀਆਂ ਚਾਹੀਦੀਆਂ ਤਾਂ ਜੋ ਜਿਹੜਾ ਲਾਇਬ੍ਰੇਰੀਆਂ ਦੇ ਵਿੱਚ ਜਾਣ ਦੇ ਲਈ ਜਾਣ ਔਰ ਉੱਥੇ ਜਾ ਕੇ ਪੜ੍ਹਨ ਦੇ ਲਈ ਵੱਧ ਤੋਂ ਵੱਧ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਸੋ ਇਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਆ ਕੀ ਜ਼ਰੂਰਤਾਂ ਨੇ, ਰਾਜ ਦੀ ਜ਼ਿੰਮੇਵਾਰੀ, ਠੀਕ ਹੈ, ਰਿਸਪੋਂਸੀਬਿਲਿਟੀ ਆਫ ਸਟੇਟ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਰਾਜ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਆਪਣੇ ਰਾਜ ਦੀਆਂ ਲਾਇਬ੍ਰੇਰੀਆਂ ਦੀ ਸੰਭਾਲ ਕਰੇ, ਉਹਨਾਂ ਦੇ ਵਿੱਚ ਵੱਧ ਤੋਂ ਵੱਧ ਬੁੱਕਸ ਨੂੰ ਮੁਹੱਈਆ ਕਰਵਾਵੇ, ਉਹਨਾਂ ਦੀਆਂ ਲੋੜਾਂ ਨੂੰ ਜਿਹੜਾ ਆ ਉੱਥੇ ਦੇਖੇ ਤਾਂ ਜੋ ਆਮ ਜਿਹੜੇ ਲੋਕ ਆ ਉੱਥੇ ਜਾ ਕੇ ਜਿਹੜਾ ਇਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ, ਵਿਦਿਆਰਥੀ ਵਰਗ ਨੂੰ ਇਹਦੇ ਵੱਧ ਤੋਂ ਵੱਧ ਜਿਹੜੀ ਸਹੂਲਤ ਆ ਮਿਲ ਸਕੇ, ਠੀਕ ਹੈ। ਸੋ ਰਾਜ ਦੀ ਜ਼ਿੰਮੇਵਾਰੀ ਹੈ ਕਿ ਉਹ ਜਿਹੜਾ ਲਾਇਬ੍ਰੇਰੀਆਂ ਦਾ ਸਾਰਾ ਪ੍ਰਬੰਧ ਜਿਹੜਾ ਆ ਦੇਖਣ। ਉਸ ਤੋਂ ਬਾਅਦ ਲਾਇਬ੍ਰੇਰੀ ਅਥਾਰਟੀ, ਠੀਕ ਹੈ, ਜਿਹੜੀ ਲਾਇਬ੍ਰੇਰੀ ਦੇ ਲਈ ਅਥਾਰਟੀ ਬਣੀ ਹੋਈ ਆ ਉਹਨਾਂ ਦੀ ਵੀ ਰਿਸਪੋਂਸੀਬਿਲਿਟੀ ਬਣਦੀ ਆ ਕਿ ਉਹ ਜਿਹੜਾ ਹੈ, ਕਿਉਂਕਿ ਉਹ ਇੱਕ ਖਾਸ ਰੋਲ ਪਲੇ ਕਰਦੇ ਆ, ਤਾਂ ਹੀ ਉਹ ਜਿਹੜਾ ਸੈਕਿੰਡ ਲਾਅ ਜਿਹੜਾ ਆ ਸਕਸੈਸਫੁਲ ਹੋ ਸਕਦਾ ਜੇ ਅਥਾਰਟੀ ਆਪਣੀ ਜ਼ਿੰਮੇਵਾਰੀ ਇੱਥੇ ਨਿਭਾਵੇ, ਠੀਕ ਹੈ। ਸੋ ਅਥਾਰਟੀ ਨੂੰ ਚਾਹੀਦਾ, ਸਭ ਤੋਂ ਪਹਿਲਾਂ ਤਾਂ ਚਾਹੀਦਾ ਹੈ ਕਿ ਉਹ ਵੈਲ ਕੁਆਲੀਫਾਈਡ ਔਰ ਟ੍ਰੇਨਡ ਜਿਹੜਾ ਸਟਾਫ ਆ, ਹੈ ਨਾ, ਪੜ੍ਹਿਆ ਲਿਖਿਆ ਸਟਾਫ ਜਿਹੜਾ ਉਹ ਲਾਇਬ੍ਰੇਰੀ ਦੇ ਲਈ ਰੱਖਣ ਔਰ ਉਹਨਾਂ ਨੂੰ ਜਿਹੜਾ ਵਧੀਆ ਜਿਹੜੇ ਸੈਲਰੀਜ਼ ਵਗੈਰਾ ਪੇ ਕਰਨ ਤਾਂ ਜੋ ਅਥਾਰਟੀ ਦੇ ਜਿਹੜੇ ਸਟਾਫ ਮੈਂਬਰ ਜਿਹੜੇ ਉਹਨਾਂ ਨੂੰ ਰੱਖੇ ਗਏ ਅਥਾਰਟੀ ਨੇ, ਉਹ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਕਰਨ। ਸੋ ਅਥਾਰਟੀ ਦੀ ਜ਼ਿੰਮੇਵਾਰੀ ਹੈ ਕਿ ਲਾਇਬ੍ਰੇਰੀ ਦਾ ਪ੍ਰਬੰਧ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਚਲਾਉਣ ਦੇ ਲਈ ਉਹ ਵਧੀਆ ਸਟਾਫ ਨੂੰ ਰੱਖਣ, ਠੀਕ ਹੈ, ਔਰ ਉਹਨਾਂ ਨੂੰ ਵਧੀਆ ਸੈਲਰੀਜ਼ ਦੇਣ ਔਰ ਉਹਨਾਂ ਨੂੰ ਜਿਹੜੀ ਆ ਹਰ ਸਹੂਲਤ ਸਟਾਫ ਨੂੰ ਦਿੱਤੀ ਜਾਵੇ ਤਾਂ ਜੋ ਲਾਇਬ੍ਰੇਰੀ ਦਾ ਜਿਹੜਾ ਵਧੀਆ ਪ੍ਰਬੰਧ ਆ ਚੱਲ ਸਕੇ। ਉਸ ਤੋਂ ਬਾਅਦ ਆ ਜਾਂਦੀ ਸਟਾਫ ਦੀ ਜ਼ਿੰਮੇਵਾਰੀ, ਠੀਕ ਹੈ। ਹੁਣ ਰਿਸਪੋਂਸੀਬਿਲਿਟੀ ਆਫ ਸਟਾਫ, ਸਟਾਫ ਦੀ ਕੀ ਜ਼ਿੰਮੇਵਾਰੀ ਹੈ? ਸਟਾਫ ਦੀ ਜ਼ਿੰਮੇਵਾਰੀ ਹੈ ਕਿ ਉਹ ਜਿਹੜੇ ਕੋਈ ਵੀ ਜਿਹੜੇ ਰੀਡਰ ਆ ਰਹੇ ਆ ਨਾ, ਪਾਠਕ ਆ ਰਹੇ ਜਾਂ ਸਟੂਡੈਂਟਸ ਆ ਰਹੇ ਆ, ਉਹਨਾਂ ਨੂੰ ਜਿਹੜਾ ਆ ਪੂਰਾ ਉਹਨਾਂ ਦੇ ਨਾਲ ਕੋਆਪਰੇਟ ਕਰਨ, ਉਹਨਾਂ ਨੂੰ ਜਿਹੜੀ ਵੀ ਬੁੱਕ ਚਾਹੀਦੀ, ਉਹਨਾਂ ਨੂੰ ਜੋ ਵੀ ਸਮੱਗਰੀ ਚਾਹੀਦੀ, ਉਹਨਾਂ ਨੂੰ ਈਜ਼ਲੀ ਮੁਹੱਈਆ ਕਰਵਾਉਣ, ਉਹਨਾਂ ਨੂੰ ਨਾਲ ਦੇ ਨਾਲ ਜਿਹੜੇ ਆ ਲਾਇਬ੍ਰੇਰੀ ਦੇ ਕਾਨੂੰਨਾਂ ਤੋਂ ਵਾਕਫ ਕਰਵਾਉਣ ਤਾਂ ਜੋ ਲਾਇਬ੍ਰੇਰੀ ਦਾ ਡਿਸਿਪਲਨ ਵੀ ਮੇਨਟੇਨ ਰਹੇ ਔਰ ਨਾਲ ਦੇ ਨਾਲ ਜਿਹੜੇ ਪਾਠਕ ਆ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਈਜ਼ਲੀ ਉਹਨਾਂ ਨੂੰ ਜਿਹੜਾ ਉੱਥੋਂ ਬੁੱਕ ਦਾ ਲੈਣ ਦੇਣ ਕਰਨ ਦੇ ਜਿਹੜੇ ਨਿਯਮ ਆ ਔਰ ਜਿਹੜੇ ਵਧੀਆ ਢੰਗ ਦੇ ਨਾਲ ਹੋਣੇ ਚਾਹੀਦੇ ਆ ਤਾਂ ਜੋ ਜਿਹੜਾ ਆ ਸਾਰੇ ਸੁਵਿਧਾ ਦਾ ਫਾਇਦਾ ਲੈ ਸਕਣ। ਤਾਂ ਹੀ ਜਿਹੜਾ ਦੂਸਰਾ ਲਾਅ ਜਿਹੜਾ ਸਫਲ ਹੋ ਸਕਦਾ, ਹਰ ਪਾਠਕ ਨੂੰ ਆਪਣੀ ਕਿਤਾਬ ਜਿਹੜੀ ਹੈ ਤਾਂ ਹੀ ਮਿਲ ਸਕਦੀ ਆ ਅਤੇ ਹਰ ਪਾਠਕ ਦੀ ਜ਼ਿੰਮੇਵਾਰੀ। ਹੁਣ ਆਪਾਂ ਦੇਖਿਆ ਰਾਜ ਦੀ ਜ਼ਿੰਮੇਵਾਰੀ ਆ ਲਾਇਬ੍ਰੇਰੀਆਂ ਨੂੰ ਸੰਭਾਲਣ ਦੀ, ਅਥਾਰਟੀ ਦੀ ਜ਼ਿੰਮੇਵਾਰੀ ਆ, ਸਟਾਫ ਦੀ ਜ਼ਿੰਮੇਵਾਰੀ ਆ, ਹੁਣ ਪਾਠਕ ਦੀ ਵੀ ਇੱਥੇ ਜ਼ਿੰਮੇਵਾਰੀ ਬਣਦੀ ਆ, ਠੀਕ ਹੈ। ਪਾਠਕ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਦੇਖਣਾ ਚਾਹੀਦਾ ਕਿ ਮੈਂ ਇਕੱਲਾ ਪਾਠਕ ਨਹੀਂ ਆ, ਹੋਰ ਵੀ ਬਹੁਤ ਸਾਰੇ ਪਾਠਕ ਆ। ਸੋ ਜੇ ਉਹ ਕਿਤਾਬਾਂ ਅਗਰ ਕੋਈ ਜਿਹੜਾ ਆ ਰੈਂਟ ਵਗੈਰਾ 'ਤੇ ਵੀ ਲੈਂਦਾ ਤਾਂ ਉਹਨੂੰ ਟਾਈਮ ਨਾਲ ਵਾਪਸ ਕਰਨੀਆਂ ਚਾਹੀਦੀਆਂ ਆ। ਲਾਇਬ੍ਰੇਰੀ ਦੇ ਵਿੱਚ ਜਿਹੜਾ ਡਿਸਿਪਲਨ ਨੂੰ ਮੇਨਟੇਨ ਰੱਖਣਾ ਚਾਹੀਦਾ ਆ, ਸੋ ਜਿਹੜਾ ਤਾਂ ਜੋ ਜਿਹੜਾ ਆ ਬਾਕੀਆਂ ਨੂੰ ਵੀ ਜਿਹੜਾ ਆ ਇਹਦਾ ਫਾਇਦਾ ਹੋ ਸਕੇ। ਸੋ ਪਾਠਕ ਦੀ ਵੀ ਇੱਥੇ ਜ਼ਿੰਮੇਵਾਰੀ ਬਣਦੀ ਆ। ਥਰਡ ਲਾਅ ਜਿਹੜਾ ਆ, every book has its reader, ਹਰ ਕਿਤਾਬ ਦਾ ਆਪਣਾ ਪਾਠਕ ਹੁੰਦਾ ਹੈ, ਠੀਕ ਹੈ। ਸੋ ਕਿਉਂਕਿ ਜਿਵੇਂ ਜਿਵੇਂ ਦੀ ਡਿਮਾਂਡ ਹੋਊਗੀ, ਜਿਵੇਂ ਜਿਵੇਂ ਦਾ ਹੀ ਜ਼ਰੂਰਤ ਹੋਊਗੀ, ਉਸ ਤਰੀਕੇ ਦੇ ਨਾਲ ਹਰ ਕਿਤਾਬ ਦੇ ਲਈ ਪਾਠਕ ਜਿਹੜੇ ਆ ਬਣੇ ਹੁੰਦੇ ਆ, ਹੈ ਨਾ। ਹਰ ਕਿਤਾਬ ਦੇ ਲਈ ਪਾਠਕ ਹੁੰਦੇ ਆ, ਕਿਤਾਬਾਂ ਪਾਠਕਾਂ ਦੇ ਲਈ ਲਿਖੀਆਂ ਹੁੰਦੀਆਂ ਆ, ਠੀਕ ਹੈ। ਅਲੱਗ-ਅਲੱਗ ਕਿਤਾਬ ਦੇ ਲਈ ਅਲੱਗ-ਅਲੱਗ ਪਾਠਕ ਹੁੰਦੇ ਆ। ਜਿਵੇਂ ਤੁਸੀਂ ਪੜ੍ਹ ਰਹੇ ਹੋ, ਹੈ ਨਾ, ਸਕੂਲ ਦੇ ਵਿੱਚ ਸਿਲੇਬਸ ਕਰ ਰਹੇ ਹੋ, ਤਾਂ ਤੁਹਾਡੀ ਉੱਦਾਂ ਦੀ ਡਿਮਾਂਡ ਹੋਊਗੀ, ਤੁਸੀਂ ਉੱਦਾਂ ਦੇ ਪਾਠਕ ਹੋਵੋਗੇ ਕਿਤਾਬ ਦੇ ਲਈ, ਹੈ ਨਾ। ਅਗਰ ਤੁਸੀਂ ਕੁਛ ਮਨੋਰੰਜਨ ਦੇ ਲਈ ਪੜ੍ਹ ਰਹੇ ਹੋ ਤਾਂ ਉਹ ਇੰਟਰਸਟ ਦੇ ਮੁਤਾਬਿਕ ਜਿਹੜੇ ਆ ਪਾਠਕ ਹੁੰਦੇ ਆ ਕਿਤਾਬਾਂ ਦੇ ਲਈ। ਸੋ ਇੰਪਲੀਕੇਸ਼ਨਸ ਕਰਾਂਗੇ। ਓਪਨ ਐਕਸੈਸ, ਠੀਕ ਹੈ। ਓਪਨ ਐਕਸੈਸ ਕੀ ਹੈ ਕਿ ਲਾਇਬ੍ਰੇਰੀ ਦੇ ਵਿੱਚ ਜਿਹੜਾ ਸਾਰਾ ਸਿਸਟਮ ਜਿਹੜਾ ਆ ਓਪਨ ਹੋਣਾ ਚਾਹੀਦਾ। ਕਿਤਾਬਾਂ ਸ਼ੈਲਫਾਂ ਦੇ ਉੱਤੇ ਜਿਹੜੀਆਂ ਆ ਪੈ ਜਿਹੜੀਆਂ ਇਸ ਤਰੀਕੇ ਦੇ ਨਾਲ ਜਿਹੜੀਆਂ ਪਈਆਂ ਹੋਣੀਆਂ ਚਾਹੀਦੀਆਂ ਕਿ ਜਿਹੜੇ ਆ ਲੋਕਾਂ ਦੀ ਪਹੁੰਚ ਦੇ ਵਿੱਚ ਆ ਸਕਣ, ਵਿਦਿਆਰਥੀਆਂ ਦੀ ਪਹੁੰਚ ਦੇ ਵਿੱਚ ਆ ਸਕਣ, ਲੋਕ ਈਜ਼ਲੀ ਜਿਹੜਾ ਇਹਨੂੰ ਆਪਣੇ ਸਬਜੈਕਟ ਦੇ ਅਕੋਰਡਿੰਗ ਜਿਹੜਾ ਆ ਜਿਹੜਾ ਆ ਪ੍ਰਾਪਤ ਕਰ ਸਕਣ, ਪੜ੍ਹ ਸਕਣ। ਸ਼ੈਲਫ ਅਰੇਂਜਮੈਂਟ ਵਧੀਆ ਹੋਣਾ ਚਾਹੀਦਾ ਹੈ, ਠੀਕ ਹੈ। ਸੋ ਉੱਥੇ ਜਿਹੜੀਆਂ ਸਾਰੀਆਂ ਕਿਤਾਬਾਂ ਜਿਹੜੀਆਂ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਆ ਮੁਹੱਈਆ ਹੋਣੀਆਂ ਚਾਹੀਦੀਆਂ ਆ ਤਾਂ ਜੋ ਜਿਹੜਾ ਲੋਕ ਆ, ਠੀਕ ਹੈ, ਆਪਣੀ ਜਿਹੜਾ ਡਿਮਾਂਡ ਜਾਂ ਆਪਣੀ ਜ਼ਰੂਰਤ ਅਨੁਸਾਰ ਉਹਨਾਂ ਨੂੰ ਲੈ ਸਕਣ। ਡਿਸਪਲੇ ਵਧੀਆ ਹੋਣੀ ਚਾਹੀਦੀ ਹੈ, ਸਾਰੀਆਂ ਕਿਤਾਬਾਂ ਜਿਹੜੀਆਂ ਆ ਸਾਹਮਣੇ ਹੀ ਦਿਖਣੀਆਂ ਚਾਹੀਦੀਆਂ। ਜੇ ਕੁਛ ਨਵੀਆਂ ਕਿਤਾਬਾਂ ਆ, ਠੀਕ ਹੈ, ਸੋ ਨਵੀਆਂ ਕਿਤਾਬਾਂ ਆਈਆਂ ਆ, ਉਹਨਾਂ ਨੂੰ ਜਿਹੜਾ ਆ ਪੜ੍ਹਨ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਵੀ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਡਿਸਪਲੇ ਜਿਹੜੀ ਉਹਨਾਂ ਦੀ ਕਰਨੀ ਚਾਹੀਦੀ ਆ।
ਕੈਟਾਲੋਗਸ, ਠੀਕ ਆ, ਕੈਟਾਲੋਗਸ ਦੀ ਜ਼ਰੂਰਤ ਬੜੀ ਹੁੰਦੀ ਹੈ। ਕੈਟਾਲੋਗਸ ਕੀ ਹੁੰਦਾ ਆ ਕਿ ਜਿਹਦੇ ਵਿੱਚ ਸਾਰੀ ਸੂਚੀ ਬਣਾਈ ਹੁੰਦੀ ਹੈ ਕੈਟਾਲੋਗ ਦੇ ਵਿੱਚ ਕਿ ਕਿਹੜੀਆਂ ਕਿਹੜੀਆਂ ਬੁੱਕਸ ਜਿਹੜੀਆਂ ਲਾਇਬ੍ਰੇਰੀ ਦੇ ਵਿੱਚ ਆ, ਠੀਕ ਹੈ। ਸੋ ਕੈਟਾਲੋਗ ਜਿਹੜਾ ਹੈ ਲਾਇਬ੍ਰੇਰੀ ਦਾ ਵਧੀਆ ਹੋਣਾ ਚਾਹੀਦਾ ਆ, ਕਿਉਂਕਿ ਉਹਦੇ ਤੋਂ ਜਿਹੜਾ ਆ ਕੋਈ ਵੀ ਪਾਠਕ ਜਿਹੜਾ ਆ ਉਹਨੂੰ ਬਹੁਤ ਈਜ਼ੀ ਰਹਿੰਦਾ ਆ ਆਪਣੀਆਂ ਕਿਤਾਬਾਂ ਨੂੰ ਜਿਹੜਾ ਆ ਉਹਨਾਂ ਦੀ ਚੋਣ ਕਰਨ ਦੇ ਵਿੱਚ, ਉਹਨਾਂ ਨੂੰ ਲੱਭਣ ਦੇ ਵਿੱਚ। ਪਬਲਿਸਿਟੀ, ਠੀਕ ਹੈ, ਪਬਲਿਸਿਟੀ ਜਿਹੜੀ ਆ, ਠੀਕ ਹੈ। ਸੋ ਜਿਹੜਾ ਹੈ ਲਾਇਬ੍ਰੇਰੀ ਦੇ ਵਿੱਚ ਜਿਹੜੇ ਆ ਪਾਠਕ ਆ ਜਾਂ ਉਪਭੋਗਤਾ ਆ, ਠੀਕ ਹੈ, ਸੋ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਜਿਹੜਾ ਆ ਪ੍ਰਚਾਰ ਕਰਨ ਦੇ ਲਈ ਜਿਹੜੇ ਕਿਤਾਬਾਂ ਜਿਹੜੀਆਂ ਇਸ ਤਰੀਕੇ ਦੇ ਨਾਲ ਜਿਹੜੀਆਂ ਆ ਪਾਠਕਾਂ ਦੇ ਸਾਹਮਣੇ ਹੋਣੀਆਂ ਚਾਹੀਦੀਆਂ ਕਿ ਉਹ ਅਟਰੈਕਟ ਹੋ ਸਕਣ ਔਰ ਹਰ ਕਿਤਾਬ ਨੂੰ ਆਪਣਾ ਪਾਠਕ ਜਿਹੜਾ ਆ ਮਿਲ ਸਕੇ। ਸੋ ਇਸ ਤਰੀਕੇ ਦੇ ਨਾਲ ਜਿਹੜੀਆਂ ਉਹਨਾਂ ਨੂੰ ਜਿਹੜੇ ਨਵੇਂ ਰਸਾਲੇ ਆ, ਕਿਤਾਬਾਂ ਆ ਜਾਂ ਨਵੀਂ ਕੋਈ ਅਖਬਾਰਾਂ ਜਾਂ ਕੁਛ ਵੀ ਆ, ਹੈ ਨਾ, ਉਹ ਸਾਰਾ ਕੁਛ ਜਿਹੜੀਆਂ ਆ ਡਿਸਪਲੇ ਦੇ ਉੱਤੇ ਵਧੀਆ ਤਰੀਕੇ ਦੇ ਨਾਲ ਲਗਾਈਆਂ ਹੋਣੀਆਂ ਚਾਹੀਦੀਆਂ ਤਾਂ ਜੋ ਉਹਨਾਂ ਦਾ ਪ੍ਰਚਾਰ ਜਿਹੜਾ ਆ ਹੋ ਸਕੇ। ਉਹਨੂੰ ਪ੍ਰਚਾਰ ਦੇ ਲਈ ਜਿਹੜਾ ਵਧੀਆ ਤਰੀਕੇ ਦੇ ਨਾਲ ਸਜਾ ਕੇ ਜਿਹੜਾ ਆ ਰੱਖਣਾ ਚਾਹੀਦਾ ਆ। ਉਸ ਤੋਂ ਬਾਅਦ ਫੋਰਥ ਜਿਹੜਾ ਲਾਅ ਆ, save the time of the reader, ਪਾਠਕਾਂ ਦਾ ਸਮਾਂ ਬਚਾਓ। ਫੋ ਲਾਇਬ੍ਰੇਰੀ ਦਾ ਫੋਰਥ ਲਾਅ ਕੀ ਕਹਿੰਦਾ ਹੈ ਕਿ ਜਿਹੜਾ ਆ ਪਾਠਕ ਜਿਹੜੇ ਆ, ਵਿਦਿਆਰਥੀ ਆ ਜਾਂ ਪਾਠਕ ਆ ਨਾ, ਅਸੀਂ ਜਾਂ ਲਾਇਬ੍ਰੇਰੀ ਦੇ ਵਿੱਚ ਜਿਹੜਾ ਪੜ੍ਹਦਾ, ਭਾਵੇਂ ਵਿਦਿਆਰਥੀ ਆ ਜਾਂ ਆਮ ਵਿਅਕਤੀ, ਅਸੀਂ ਉਹਨੂੰ ਪਾਠਕ ਹੀ ਬੋਲਾਂਗੇ, ਰੀਡਰ ਬੋਲਾਂਗੇ, ਹੈ ਨਾ, ਕਿ ਲਾਇਬ੍ਰੇਰੀ ਦੇ ਵਿੱਚ ਕਿਉਂਕਿ ਰੀਡਿੰਗ ਕਰਨ ਦੇ ਲਈ ਜਾਇਆ ਜਾਂਦਾ ਆ। ਸੋ ਜਿਹੜਾ ਪਾਠਕ ਦਾ ਸਮਾਂ ਬਚਾਉਣ ਦੇ ਲਈ ਕੀ ਆ? ਲਾਇਬ੍ਰੇਰੀ ਦਾ ਸਥਾਨ। ਲਾਇਬ੍ਰੇਰੀ ਦਾ ਸਥਾਨ ਕੀ ਆ? ਲਾਇਬ੍ਰੇਰੀ ਦਾ ਸਥਾਨ ਜਿਹੜਾ ਆ ਉਹ ਸਹੀ ਹੋਣਾ ਚਾਹੀਦਾ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੇ ਸਕੂਲ ਦੇ ਵਿੱਚ ਲਾਇਬ੍ਰੇਰੀ ਆ ਤੇ ਉਹ ਵੀ ਜਿਹੜੀ ਆ ਬਹੁਤ ਸਕੂਲ ਦੇ ਵਿੱਚ ਇਹ ਨਹੀਂ ਹੈ ਕਿ ਜਿਹੜੀਆਂ ਕਲਾਸਿਸ ਆ ਜਾਂ ਬੱਚਿਆਂ ਦੀ ਪਹੁੰਚ ਜਾਂ ਹੋਸਟਲ ਆ ਉਹਨਾਂ ਤੋਂ ਕਾਫੀ ਦੂਰ ਹੋਵੇ, ਜਿੱਥੇ ਜਾਣ ਦੇ ਲਈ ਬੱਚੇ ਜਿਹੜੇ ਆ ਉਹਨਾਂ ਨੂੰ ਕੋਈ ਦਿੱਕਤ ਆਵੇ ਜਾਂ ਜ਼ਿਆਦਾ ਸਮਾਂ ਲੱਗੇ। ਸੋ ਇਹ ਬੱਚਿਆਂ ਦੀ ਪਹੁੰਚ ਦੇ ਵਿੱਚ ਜਿਹੜੀ ਹੋਣੀ ਚਾਹੀਦੀ। ਜੇ ਪਬਲਿਕ ਲਾਇਬ੍ਰੇਰੀ ਆ ਤਾਂ ਉਹ ਵੀ ਜਿਹੜੀ ਆ ਸ਼ਹਿਰ ਦੇ ਸੈਂਟਰ ਦੇ ਵਿੱਚ ਹੋਣੀ ਚਾਹੀਦੀ, ਜਿੱਥੇ ਹਰ ਇੱਕ ਈਜ਼ਲੀ ਜਿਹੜਾ ਆ ਪਹੁੰਚ ਸਕੇ। ਇਹ ਜ਼ਿਆਦਾ ਦੂਰ ਨਹੀਂ ਹੋਣੀ ਚਾਹੀਦੀਆਂ। ਇਹਦੇ ਨਾਲ ਪਾਠਕ ਦਾ ਜਿਹੜਾ ਆ ਸਮਾਂ ਜਿਹੜਾ ਆ ਬਚਦਾ ਆ। ਓਪਨ ਐਕਸੈਸ ਸਿਸਟਮ, ਬਿਲਕੁਲ ਓਪਨ ਹੋਣਾ ਚਾਹੀਦਾ ਕਿਤਾਬਾਂ ਜਿਹੜੀਆਂ ਆ, ਠੀਕ ਹੈ। ਸੋ ਇੱਕ ਤਾਂ ਹਰ ਇੱਕ ਦੇ ਲਈ ਜਿਹੜਾ ਆ ਨਿਯਮ ਆਸਾਨ ਹੋਣੇ ਚਾਹੀਦੇ ਆ, ਚਾਹੇ ਉਹਨੇ ਕਿਤਾਬਾਂ ਲੈਣੀਆਂ ਆ, ਠੀਕ ਹੈ, ਜਾਂ ਉੱਥੇ ਪੜ੍ਹਨੀਆਂ ਆ, ਠੀਕ ਹੈ। ਔਰ ਉਹਦੇ ਲਈ ਕੀ ਆ ਕਿ ਸਿਸਟਮ ਸਾਰਾ ਓਪਨ ਹੋਣਾ ਚਾਹੀਦਾ, ਕਿਤਾਬਾਂ ਸ਼ੈਲਫ ਦੇ ਉੱਪਰ ਜਿਹੜੀਆਂ ਪਈਆਂ ਹੋਣੀਆਂ ਚਾਹੀਦੀਆਂ ਆ ਜਿਹੜੀਆਂ, ਤਾਂ ਜੋ ਪਾਠਕ ਆਪਣੀ ਜਿਹੜੀ ਆ ਲੋੜ ਅਨੁਸਾਰ ਜਿਹੜਾ ਕਿਤਾਬਾਂ ਨੂੰ ਜਿਹੜਾ ਆ ਚੂਜ਼ ਕਰਕੇ ਜਿਹੜਾ ਪੜ੍ਹ ਸਕੇ। ਕੈਟਾਲੋਗ ਹੋਣਾ ਚਾਹੀਦਾ ਜਿਹਦੇ ਨਾਲ ਪਾਠਕ ਨੂੰ ਆਸਾਨੀ ਹੋ ਜਾਂਦੀ ਆ ਆਪਣਾ ਕੋਈ ਵੀ ਜਿਹੜਾ ਉਹਨਾਂ ਨੇ ਅਗਰ ਆਪਣੀ ਜ਼ਰੂਰਤ ਦੇ ਮੁਤਾਬਿਕ ਕਿਤਾਬਾਂ ਨੂੰ ਲੱਭਣਾ ਆ ਜਾਂ ਕੋਈ ਸਮੱਗਰੀ ਨੂੰ ਲੱਭਣਾ ਆ। ਸਰਕੂਲੇਸ਼ਨ ਸੇਵਾਵਾਂ, ਠੀਕ ਹੈ, ਜਿਹਦੇ ਵਿੱਚ ਕਿਤਾਬਾਂ ਦਾ ਲੈਣ ਦੇਣ ਕਰਨ ਦੀਆਂ ਸੇਵਾਵਾਂ ਜਿਹੜੀਆਂ ਆ ਉਹ ਕੀ ਆ ਆਸਾਨ ਹੋਣੀਆਂ ਚਾਹੀਦੀਆਂ ਆ, ਉਹਦੇ ਲਈ ਬਹੁਤੇ ਸਖਤ ਨਿਯਮ ਨਹੀਂ ਹੋਣੇ ਚਾਹੀਦੇ, ਠੀਕ ਹੈ। ਉਸ ਤੋਂ ਬਾਅਦ ਹਵਾਲਾ ਸੇਵਾਵਾਂ, ਠੀਕ ਹੈ, ਰੈਫਰੈਂਸ ਜਿਹੜੀਆਂ ਆ।
ਰੈਫਰੈਂਸ ਜਿਹੜੀ ਸਰਵਿਸ ਆ, ਠੀਕ ਹੈ, ਉਹ ਵੀ ਲਾਇਬ੍ਰੇਰੀ ਦੀ ਜਿਹੜੀ ਵਧੀਆ ਹੋਣੀ ਚਾਹੀਦੀ ਹੈ। ਸੰਕੇਤ ਪ੍ਰਣਾਲੀ, ਸਾਈਨ ਵਗੈਰਾ ਜਿਹੜੇ ਆ ਦਿੱਤੇ ਹੋਣੇ ਚਾਹੀਦੇ ਆ, ਤਾਂ ਜੋ ਜਿਹੜਾ ਆ ਪਾਠਕ ਨੂੰ ਜਿਹੜਾ ਆ ਹਰ ਚੀਜ਼ ਦਾ ਪਤਾ ਲੱਗੇ, ਸਾਈਨ ਦੇ ਨਾਲ ਉਹ ਜਿਹੜਾ ਆ ਸਮਝ ਜਾਵੇ ਵੀ ਜਿਵੇਂ ਕਿ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਨੂੰ ਇਸ਼ੂ ਕਿੱਥੋਂ ਕਰਵਾਉਣਾ ਆ ਜਾਂ ਕੋਈ ਵੀ ਉਹਦੇ ਰਿਗਾਰਡਿੰਗ ਹੋਵੇ, ਤਾਂ ਉਹ ਜਿਹੜਾ ਸਾਈਨ ਪ੍ਰਣਾਲੀ ਜਿਹੜੀ ਉੱਥੇ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਫਿਫਥ ਲਾਅ ਆ, "A library is a growing organism." ਠੀਕ ਹੈ, ਲਾਇਬ੍ਰੇਰੀ ਇੱਕ ਵੱਧਦੀ ਹੋਈ ਜਿਹੜੀ ਆ ਸੰਸਥਾ ਆ ਜਾਂ ਇੱਕ ਵੱਧਦਾ ਹੋਇਆ ਜੀਵ ਆ, ਠੀਕ ਹੈ। ਸੋ ਵੱਧਦਾ ਹੋਇਆ ਜੀਵ ਦਾ ਮਤਲਬ ਹੈ ਕਿ ਲਾਇਬ੍ਰੇਰੀ ਦੇ ਵਿੱਚ ਜਿਹੜੀਆਂ ਕਿਤਾਬਾਂ ਜਿਹੜੀਆਂ ਹਮੇਸ਼ਾ ਬਹੁਤ ਸਾਰੀਆਂ ਕਿਤਾਬਾਂ ਵੱਧਦੀਆਂ ਰਹਿੰਦੀਆਂ ਆ, ਠੀਕ ਹੈ, ਔਰ ਪਾ ਜਿਹੜੀ ਪਾਠਕਾਂ ਦੀ ਗਿਣਤੀ ਵੀ ਵੱਧ ਸਕਦੀ ਹੈ। ਸੋ ਲਾਇਬ੍ਰੇਰੀ ਵੱਧਦੀ ਫੁੱਲਦੀ ਹੈ, ਇਸ ਕਰਕੇ ਇਹਨੂੰ ਜਿਹੜਾ ਆ ਇਸ ਤਰ੍ਹਾਂ ਕਿਹਾ ਗਿਆ। ਅਤੇ ਲਾਇਬ੍ਰੇਰੀ ਦੀ ਬਿਲਡਿੰਗ ਲਾਇਬ੍ਰੇਰੀ ਦੀ ਬਿਲਡਿੰਗ ਜਿਹੜੀ ਆ ਵਧੀਆ ਤਰੀਕੇ ਦੀ ਹੋਣੀ ਚਾਹੀਦੀ ਆ, ਇਸ ਤਰੀਕੇ ਦੀ ਹੋਣੀ ਚਾਹੀਦੀ ਕਿ ਉੱਥੇ ਕਿਤਾਬਾਂ ਦਾ ਵਧੀਆ ਪ੍ਰਬੰਧ ਹੋ ਸਕੇ ਅਤੇ ਬੈਠਣ ਦਾ ਵੀ ਵਧੀਆ ਪ੍ਰਬੰਧ ਹੋ ਸਕੇ। ਕੈਟਾਲੋਗ ਜਿਹੜੇ ਆ, ਠੀਕ ਹੈ, ਕਿਤਾਬਾਂ ਦੀ ਜਿਹੜੀ ਕਿ ਸੂਚੀ ਨੂੰ ਦਿਖਾਉਂਦੇ ਆ, ਉਹ ਵੀ ਵਧੀਆ ਤਰੀਕੇ ਦੇ ਨਾਲ ਜਿਹੜੇ ਆ ਹੋਣੇ ਚਾਹੀਦੇ ਆ, ਤਾਂ ਜੋ ਪਾਠਕ ਆਸਾਨੀ ਨਾਲ ਆਪਣੀਆਂ ਕਿਤਾਬਾਂ ਲੱਭ ਸਕਣ। ਵਰਗੀਕਰਨ, ਕਲਾਸੀਫਿਕੇਸ਼ਨ, ਠੀਕ ਹੈ। ਸੋ ਕਲਾਸੀਫਿਕੇਸ਼ਨ ਜਿਹੜਾ ਵਰਗੀਕਰਨ ਆ ਲਾਇਬ੍ਰੇਰੀ ਦਾ, ਠੀਕ ਹੈ, ਉਹ ਵੀ ਵਧੀਆ ਤਰੀਕੇ ਦੇ ਨਾਲ ਕਰਨਾ ਚਾਹੀਦਾ, ਜਿਹਦੇ ਨਾਲ ਜਿਹੜਾ ਆ ਉਹਨਾਂ ਕਿਤਾਬਾਂ ਤੱਕ ਜਿਹੜੀ ਆ ਪਹੁੰਚ ਜਿਹੜੀ ਆ ਉਹ ਵਧੀਆ ਢੰਗ ਦੇ ਨਾਲ ਹੋ ਸਕੇ। ਸਰਕੂਲੇਸ਼ਨ ਜਿਹੜਾ ਨਿਯਮ ਆ ਕਿਤਾਬਾਂ ਲੈਣ ਦੇਣ ਦੇ, ਉਹ ਵੀ ਵਧੀਆ ਹੋਣੇ ਚਾਹੀਦੇ ਆ। ਵੱਧ ਰਹੇ ਪਾਠਕ, ਠੀਕ ਹੈ, ਗਰੋਇੰਗ ਰੀਡਰ ਜਿਹੜੇ ਆ, ਸੋ ਜਿਹੜੇ ਵੱਧ ਰਹੇ ਪਾਠਕ ਆ, ਠੀਕ ਹੈ, ਅਗਰ ਲਾਇਬ੍ਰੇਰੀ ਦੇ ਵਿੱਚ ਪਾਠਕ ਜਿਹੜੇ ਆ, ਠੀਕ ਹੈ, ਉਪਭੋਗਤਾ ਜਿਹੜੇ, ਉਹਨਾਂ ਦੀ ਗਿਣਤੀ ਵੱਧਦੀ ਆ, ਤਾਂ ਅਰੇਂਜਮੈਂਟ ਵੀ ਉਸ ਪ੍ਰਕਾਰ ਦੇ ਹੋਣੇ ਚਾਹੀਦੇ ਆ, ਤਾਂ ਜੋ ਮਤਲਬ ਫਲੈਕਸੀਬਲ ਹੋਣੇ ਚਾਹੀਦੇ ਆ ਅਤੇ ਉਸ ਹਿਸਾਬ ਨਾਲ ਜਿਹੜਾ ਲਾਇਬ੍ਰੇਰੀ ਨੂੰ ਜਿਹੜਾ ਅਰੇਂਜ ਕੀਤਾ ਜਾ ਸਕੇ, ਠੀਕ ਹੈ। ਸੋ ਅਗਰ ਪਾਠਕ ਵੱਧ ਰਹੇ ਆ ਤਾਂ ਕਿਤਾਬਾਂ ਵੀ ਜਿਹੜੀਆਂ ਆ ਵੱਧ ਤੋਂ ਵੱਧ ਅਰੇਂਜ ਕਰਨ ਦੀ ਜਿਹੜੀ ਆ ਸਹੂਲਤ ਹੋਣੀ ਚਾਹੀਦੀ ਆ। ਔਰ ਨਾਲ ਦੇ ਨਾਲ ਜਿਹੜਾ ਆ ਭਵਿੱਖ ਦੇ ਵਿੱਚ ਜਿਹੜਾ ਆ ਉਹਨਾਂ ਪਾਠਕਾਂ ਦੇ ਜਿਹੜਾ ਆ ਦੇ ਲਈ ਅਰੇਂਜਮੈਂਟ ਜਿਹੜਾ ਲਾਇਬ੍ਰੇਰੀ ਦੇ ਵਿੱਚ ਆ, ਉਹ ਵੀ ਉਸ ਪ੍ਰਕਾਰ ਹੀ ਜਿਹੜਾ ਹੋਣਾ ਚਾਹੀਦਾ। ਇਹਨਾਂ ਗੱਲਾਂ ਨੂੰ ਜਿਹੜਾ ਆ ਧਿਆਨ ਵਿੱਚ ਰੱਖਣਾ ਚਾਹੀਦਾ ਲਾਇਬ੍ਰੇਰੀ ਨੂੰ। ਸੋ ਇਹ ਜਿਹੜੇ ਲਾਇਬ੍ਰੇਰੀ ਦੇ ਜਿਹੜੇ ਸੀਗੇ ਫਾਈਵ ਲਾਅ ਸੀਗੇ, ਠੀਕ ਹੈ। ਸੋ ਇਹ ਫਾਈਵ ਲਾਅ ਜਿਹੜੇ ਆ, ਉਹਦੇ ਲਈ ਉਹਨਾਂ ਨੇ ਜਿਹੜਾ ਸੀ ਸੁਝਾਅ ਦਿੱਤੇ ਹੋਏ ਸੀਗੇ ਕਿ ਕਿਵੇਂ ਇਹਨਾਂ ਨੂੰ ਜਿਹੜਾ ਆ, ਇਹਨਾਂ ਦੀ ਇੰਪਲੀਕੇਸ਼ਨ ਕਿਵੇਂ ਹੋ ਸਕਦੀ ਆ, ਇਹ ਕਿਵੇਂ ਜਿਹੜਾ ਆ ਇਹ ਲਾਅ ਨੂੰ ਜਿਹੜਾ ਆ ਸਫਲ ਕੀਤਾ ਜਾ ਸਕਦਾ ਆ, ਠੀਕ ਹੈ। ਸੋ ਇਹ ਸਾਰੇ ਲਾਅ ਜਿਹੜੇ ਆ ਲਾਇਬ੍ਰੇਰੀ ਨੂੰ ਜਿਹੜਾ ਆ ਪੜ੍ਹਨ ਦੇ ਲਈ, ਜਿਹੜਾ ਪਾਠਕਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਆ, ਠੀਕ ਹੈ। ਸੋ ਲਾਇਬ੍ਰੇਰੀਆਂ ਦੇ ਵਿੱਚ ਸੁਧਾਰ ਦੇ ਲਈ ਇਹ ਜਿਹੜੇ ਨਿਯਮ ਸੀਗੇ, ਇਹ ਬਣਾਏ ਗਏ ਆ। ਸੋ ਇਹ ਜਿਹੜਾ ਸੀਗਾ ਤੁਹਾਡਾ ਫਰਸਟ ਯੂਨਿਟ ਕੰਪਲੀਟ ਹੋ ਚੁੱਕਿਆ ਹੈ, ਠੀਕ ਹੈ। ਹੁਣ ਆਪਾਂ ਜਿਹੜਾ ਸੈਕਿੰਡ ਯੂਨਿਟ ਕਰਾਂਗੇ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਜਿਹੜਾ ਕੁਐਸਚਨ ਨੂੰ ਕਰ ਲੈਣਾ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ। Thank you so much.